ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਵੀਡੀਓ ਦੇਖੀ, ਇੰਟਰਵਿਊ ਸੀਗੀ ਵੀਰ ਪਰਮਿੰਦਰ ਸਿੰਘ jhoota, ਜੋ ਮਾਨਸਾ ਤੋਂ ਨੇ, ਚਿੱਟੇ ਦੇ ਵਿਰੁੱਧ ਲੜਦੇ ਨੇ। ਸੋ ਉਹ ਵੀਰ ਦੀ ਇੰਟਰਵਿਊ ਕਰ ਰਿਹਾ ਸੀਗਾ ਪੱਤਰਕਾਰ ਵੀਰ ਸਾਡਾ ਅਕਾਲ ਚੈਨਲ ਤੋਂ ਹਰਪਾਲ ਸਿੰਘ ਮੱਖੂ। ਉਹ ਵਿੱਚ ਗੱਲਾਂ ਕਰਦੇ ਕਰਦੇ ਸਵਾਲ ਆਇਆ ਕਿ ਪਰਮਿੰਦਰ ਜੀ, ਤੁਸੀਂ ਕੀ ਸੋਚਦੇ ਹੋ ਦੂਜੀਆਂ ਜਥੇਬੰਦੀਆਂ ਬਾਰੇ ਜੋ ਇੱਥੇ ਅੰਦੋਲਨ ਦੇ ਵਿੱਚ ਨਹੀਂ ਆਈਆਂ ਅਜੇ? ਤਾਂ ਪਰਮਿੰਦਰ ਵੀਰ ਦਾ ਜਵਾਬ ਇੰਨਾ ਵਧੀਆ ਸੀਗਾ, ਅਗਰ ਉਹੋ ਜਿਹੀ ਸੋਚ ਉੱਥੇ ਜਾਣ ਵਾਲੇ ਹੋਰ ਬੰਦੇ ਵੀ ਰੱਖਣ, ਜਿਵੇਂ ਕਿ ਕਈ ਵਾਰ ਪੱਤਰਕਾਰ ਕਿਸੇ ਹੋਰ ਬੰਦਿਆਂ ਨੂੰ ਵੀ ਸਵਾਲ ਕਰ ਲੈਂਦੇ ਆ ਵੀ ਤੁਸੀਂ ਕੀ ਸੋਚਦੇ ਹੋ, ਉਹ ਮੰਦਾ ਚੰਗਾ ਬੋਲਦੇ ਆ, ਉਹ ਉਹ ਚੰਗੀ ਗੱਲ ਨਹੀਂ ਹੈਗੀ। ਨਾ ਤਾਂ ਉਹ ਕਿਸੇ ਜਥੇਬੰਦੀ ਦੇ ਆਗੂ ਹੁੰਦੇ ਆ, ਨਾ ਕੋਈ ਨੁਮਾਇੰਦੇ ਹੁੰਦੇ ਆ ਕਿਸੇ ਵੀ ਸੰਸਥਾ ਦੇ। ਉਹ ਵੈਸੇ ਹੀ ਚੱਕ ਕੇ ਕੋਈ ਮੰਦੇ ਚੰਗਾ ਬੋਲਣ ਲੱਗ ਜਾਂਦੇ ਆ ਇੱਕ ਦੂਜੇ ਜਥੇਬੰਦੀਆਂ ਨੂੰ, ਉਹ ਨਹੀਂ ਚਾਹੀਦਾ। ਪਰਮਿੰਦਰ ਵੀਰ ਨੇ ਉਹ ਵੀਰ ਦਾ, ਪੱਤਰਕਾਰ ਵੀਰ ਦਾ ਜਵਾਬ ਦਿੱਤਾ, ਕਹਿੰਦਾ ਸਾਰੇ ਜਥੇਬੰਦੀਆਂ ਮੇਰੀਆਂ ਸਤਿਕਾਰਯੋਗ ਨੇ, ਸਾਰੇ ਜਥੇਬੰਦੀਆਂ ਇੱਕੋ ਹੀ ਮਾਂ ਦੇ ਪੁੱਤ ਨੇ, ਇਹ ਅੱਜ ਵੱਖ ਨੇ, ਆਉਣ ਵਾਲੇ ਸਮੇਂ ਦੇ ਵਿੱਚ ਇਹ ਇਕੱਠੀਆਂ ਬੈਠਣਗੀਆਂ। ਸੋ ਕਹਿੰਦਾ ਮੈਂ ਇਹਨਾਂ ਦੇ ਉੱਤੇ ਕੋਈ ਵੀ ਟਿੱਪਣੀ ਨਹੀਂ ਕਰਨੀ ਚਾਹੁੰਦਾ ਹੈਗਾ। ਉਹ ਵੀਰ ਦਾ ਜਵਾਬ ਇੰਨਾ ਵਧੀਆ ਸੀਗਾ, ਅਗਰ ਇਹੋ ਜਿਹੀ ਸੋਚ ਹੋਵੇ ਸਾਰਿਆਂ ਦੀ ਤਾਂ ਉਹ ਦਿਨ ਦੂਰ ਨਹੀਂ ਹੈਗਾ ਜਿੱਦਣ ਸਾਰੀਆਂ ਜਥੇਬੰਦੀਆਂ ਇੱਕ ਸਟੇਜ 'ਤੇ ਇਕੱਠੀਆਂ ਹੋਣਗੀਆਂ ਅਤੇ ਅੰਦੋਲਨ ਨੂੰ ਅੱਗੇ ਲੈ ਕੇ ਜਾਣਗੀਆਂ। ਸੋ ਧੰਨਵਾਦ ਉਹ ਵੀਰ ਦਾ, ਪਰਮਿੰਦਰ ਵੀਰ ਦਾ, ਝੋਟੇ ਵੀਰ ਦਾ ਧੰਨਵਾਦ। ਅਖੀਰ 'ਤੇ ਅਖੀਰ 'ਤੇ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।